ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਹਾਂ। ਪੰਜ ਹੀ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ, ਪਰ ਬਹੁਤ ਜ਼ਿਆਦਾ ਸੋਹਣੇ ਰਹਿਣਗੇ ਤੇ ਸਾਰੇ ਸੂਟ ਪਿਓਰ ਦੇ ਰਹਿਣਗੇ। ਠੀਕ ਹੈ ਜੀ, ਬਿਲਕੁਲ ਹੰਡਰਡ ਪਰਸੈਂਟ ਪਿਓਰ ਰਹੇਗੀ ਜੀ। ਪਹਿਲਾ ਹੈਗਾ ਜੀ ਮੂੰਗਾ ਸਿਲਕ ਦਾ ਸੂਟ, ਪਿਓਰ ਮੂੰਗਾ ਸਿਲਕ ਰਹੇਗੀ ਜੀ ਇਸ ਤਰ੍ਹਾਂ ਦੇ ਨਾਲ। ਠੀਕ ਹੈ, ਲੈਮਨ ਕਲਰ ਹੈ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਇਸ ਦੀ। ਇਹ ਆਲ ਓਵਰ ਸੂਟ ਰਹੇਗਾ ਜੀ। ਬਾਕੀ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ ਤੇ ਬਾਟਮ ਆਪਾਂ ਤੁਹਾਨੂੰ ਇਹਦੇ ਨਾਲ ਡਾਈ ਕਰਵਾ ਕੇ ਦੇਵਾਂਗੇ ਜੀ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਹੈ। ਹਾਂਜੀ, ਸੈਕਿੰਡ ਇਹ ਵਾਲਾ, ਠੀਕ ਹੈ, ਇਹਦੇ ਨਾਲ ਬਾਟਮ ਆਪਾਂ ਇਸ ਕਲਰ ਦੀ ਵੀ ਲਗਾ ਸਕਦੇ ਹਾਂ, ਆਫ ਵਾਈਟ ਕਲਰ ਦੇ ਨਾਲ ਵੀ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ, ਕਰੀਮੀ ਸ਼ੇਡ ਦੇ ਨਾਲ। ਠੀਕ ਹੈ ਜੀ, ਤਾਂ ਜਿਸ ਤਰ੍ਹਾਂ ਦੇ ਨਾਲ ਮਰਜ਼ੀ ਤੁਸੀਂ ਇਸ ਨੂੰ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਆਪਣੇ ਪਿਓਰ ਦੇ ਮਾਰਬਲ ਪ੍ਰਿੰਟ ਦੇ ਸੂਟਸ ਰਹਿਣਗੇ ਜੀ ਇਸ ਤਰ੍ਹਾਂ ਦੇ ਨਾਲ। ਇਹ ਹੈ ਪਿਓਰ ਔਰਗੈਂਜ਼ਾ, ਇਹ ਰਹੇਗੀ ਪਿਓਰ ਚੰਦੇਰੀ ਸਿਲਕ ਦੀ ਬਾਟਮ ਰਹੇਗੀ ਜੀ ਇਸ ਦੇ ਨਾਲ। ਇਸ ਤਰ੍ਹਾਂ ਦੇ ਨਾਲ ਬਹੁਤ ਸੋਹਣਾ ਡਿਜ਼ਾਈਨਰ ਪੀਸ ਬਣਨਾ ਇਹ। ਔਰਗੈਂਜ਼ਾ ਵੀ ਹੈ ਨਾ ਜੀ, ਇਹ ਵਾਲਾ ਬਹੁਤ ਸਪੈਸ਼ਲ ਹੈ, ਤੁਹਾਨੂੰ ਦੱਸਦੇ ਹਾਂ ਆਪਾਂ। ਜਦੋਂ ਤੁਸੀਂ ਇਸ ਨੂੰ ਇਦਾਂ ਟੱਚ ਕਰੋਗੇ ਨਾ ਤਾਂ ਇਹ ਡਬਲ ਹੈ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਡਬਲ ਲੇਅਰਿੰਗ ਦੇ ਵਿੱਚ ਇਹ ਹੈਗਾ ਜਿਹੜਾ ਪਿਓਰ ਔਰਗੈਂਜ਼ਾ ਆਇਆ ਆਪਣੇ ਕੋਲ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਤੁਹਾਡੀ ਸ਼ਰਟ ਬਣੇਗੀ ਜੀ। ਇਸ ਤੇ ਤੁਸੀਂ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਵਿਦਆਊਟ ਐਮਬ੍ਰੋਇਡਰੀ ਵੀ ਤੁਸੀਂ ਇਹ ਸਾਡੇ ਤੋਂ ਪਰਚੇਸ ਕਰ ਸਕਦੇ ਹੋ। ਦੇਖੋ ਜੀ, ਜੋ ਪ੍ਰਾਈਸ ਹੈ ਹੰਡਰਡ ਪਰਸੈਂਟ ਪਿਓਰ ਕੱਪੜਾ ਤਾਂ ਉਸ ਤੇ ਹੈਗਾ ਜਿਹੜਾ ਬੇਸਡ ਹੈ। ਇਹ ਵੀ ਨਾਲ ਪਿਓਰ ਔਰਗੈਂਜ਼ਾ ਦਾ ਹੀ ਮਾਰਬਲ ਪ੍ਰਿੰਟ ਦਾ ਦੁਪੱਟਾ ਰਹੇਗਾ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਦੁਪੱਟੇ ਤੇ ਵੀ ਤੁਸੀਂ ਆਪਣੇ ਤੋਂ ਵਰਕ ਕਰਵਾ ਸਕਦੇ ਹੋ। ਹਾਂਜੀ, ਜਿੱਦਾਂ ਤੁਹਾਨੂੰ ਦੱਸਿਆ ਕਿ ਅੱਜ ਵਾਲੇ ਸੂਟ ਬਹੁਤ ਖਾਸ ਰਹਿਣਗੇ, ਤਾਂ ਤੁਸੀਂ ਬਾਟਮ ਦੇਖੋ ਜੀ ਇਸ ਦੀ ਪਹਿਲਾਂ, ਸ਼ਰਟ ਤੁਹਾਨੂੰ ਬਾਅਦ ਚ ਦਿਖਾਉਣੀ। ਬਹੁਤ ਹੀ ਜ਼ਿਆਦਾ ਪਿਆਰੀ ਬਾਟਮ ਹੈ, ਸੈਲਫ ਪ੍ਰਿੰਟ ਬਣਿਆ ਹੋਇਆ, ਬਲੌਕ ਪ੍ਰਿੰਟਿੰਗ ਹੋਈ ਹੋਈ ਹੈ ਉੱਪਰ, ਤੁਸੀਂ ਨੇੜੇ ਤੋਂ ਸੈਲਫ ਦੇਖ ਸਕਦੇ ਹੋ ਸਟੱਫ ਦਾ। ਪਿਓਰ ਕਰੇਪ ਦੀ ਜਿਹੜੀ ਹੈਗੀ ਹੈ ਬਾਟਮ ਰਹੇਗੀ ਜੀ। ਠੀਕ ਹੈ, ਬਹੁਤ ਹੀ ਜ਼ਿਆਦਾ ਸੋਹਣੀ ਬਾਟਮ ਬਣੀ ਹੋਈ ਹੈ ਇਸ ਤਰ੍ਹਾਂ ਦੇ ਨਾਲ। ਪਿਓਰ ਜਾਰਜੈਟ ਦੀ ਸ਼ਰਟ ਰਹੇਗੀ, ਬਾਟਮ ਦੇ ਵਿੱਚ ਸੈਲਫ ਪ੍ਰਿੰਟ ਹੈ, ਬਲੌਕ ਪ੍ਰਿੰਟ ਹੈ। ਠੀਕ ਹੈ ਜੀ, ਟਾਈ ਡਾਈ ਬਾਟਮ ਹੋਈ ਹੋਈ ਹੈ ਤੇ ਇਸ ਤਰ੍ਹਾਂ ਦੇ ਨਾਲ ਤੁਹਾਡੀ ਸ਼ਰਟ ਰਹੇਗੀ। ਸ਼ਰਟ ਕੀ ਹੈ ਜੀ? ਪਿਓਰ ਜਾਰਜੈਟ ਦੀ ਰਹੇਗੀ, ਬਿਲਕੁਲ ਪਿਓਰ ਜਾਰਜੈਟ ਹੈ। ਜਾਰਜੈਟ ਦੇ ਉੱਪਰ ਮਾਰਬਲ ਪ੍ਰਿੰਟ ਬਣਿਆ ਹੋਇਆ ਹੈ, ਨੀਚੇ ਆਪਾਂ ਘੇਰੇ ਤੇ ਬਲੌਕ ਪ੍ਰਿੰਟ ਕਰਵਾਇਆ ਹੋਇਆ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਬਾਜ਼ੂ ਤੇ ਤੇ ਘੇਰੇ ਤੇ ਤੁਹਾਡੇ ਇਸ ਤਰ੍ਹਾਂ ਦੇ ਨਾਲ ਬਲੌਕ ਪ੍ਰਿੰਟ ਆਏਗਾ। ਇਹ ਆਏਗਾ ਜੀ ਇਸ ਦਾ ਦੁਪੱਟਾ। ਦੁਪੱਟੇ ਨੂੰ ਤੁਸੀਂ ਜਿੱਦਾਂ ਮਰਜ਼ੀ ਆਪਣੇ ਤੋਂ ਡਿਜ਼ਾਈਨ ਹੈ ਜਿਹੜਾ ਕਰਵਾ ਸਕਦੇ ਹੋ। ਪਿਓਰ ਜਾਰਜੈਟ ਦਾ ਬਿਲਕੁਲ ਲਾਈਟ weight ਹੈਗਾ ਜਿਹੜਾ ਤੁਹਾਡਾ ਦੁਪੱਟਾ ਰਹੇਗਾ ਜੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੇ ਲਈ ਪਰਚੇਜ਼ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਪਿਓਰ ਕਰੇਪ ਦੀ ਹੀ ਇਸ ਦੇ ਨਾਲ ਵੀ ਬਾਟਮ ਰਹੇਗੀ। ਬਾਟਮ ਦੇਖੋ ਜੀ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਹੈ। ਇਸ ਤਰ੍ਹਾਂ ਦੇ ਨਾਲ ਨੀਚੇ ਬਾਰਡਰ ਬਣਿਆ ਹੋਇਆ ਹੈ। ਠੀਕ ਹੈ, ਇਸ ਦੇ ਵਿੱਚ ਪੇਂਟਿੰਗ ਦੇ ਨਾਲ ਨਾਲ ਬਲੌਕ ਪ੍ਰਿੰਟ ਵੀ ਰਹੇਗਾ।
ਸ਼ਰਟ ਹੈ ਜੀ ਜਿਹੜੀ, ਸ਼ਰਟ ਤੇ ਮਾਰਬਲ ਪ੍ਰਿੰਟ ਬਣਿਆ ਹੋਇਆ, ਪਿਓਰ ਜਾਰਜਟ ਦੀ ਸ਼ਰਟ ਰਹੇਗੀ। ਬੜੇ ਸੋਹਣੇ ਸੂਟ ਬਣਨੇ ਆ ਇਹ ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਬਲੌਕ ਪ੍ਰਿੰਟ ਹੋਇਆ ਹੋਇਆ, ਮਾਰਬਲ ਪ੍ਰਿੰਟ ਬਣਿਆ ਹੋਇਆ ਤੇ ਸੇਮ ਇਸ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਵੀ ਮਾਰਬਲ ਪ੍ਰਿੰਟ ਬਣਿਆ ਹੋਇਆ ਜੀ ਇਸ ਤਰ੍ਹਾਂ ਦੇ ਨਾਲ, ਠੀਕ ਹੈ। ਦੁਪੱਟੇ ਦੇ ਜਿਹੜੇ ਛੋਟੇ ਪੱਲੇ ਆ ਜੀ, ਉਹਨਾਂ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਡਿਜ਼ਾਈਨਿੰਗ ਬਣੀ ਹੋਈ ਹੈ, ਵੇਲ ਬਣੀ ਹੋਈ ਹੈ ਤੇ ਲੰਬੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਗੋਲਡਨ ਆਪਾਂ ਜਿਹੜਾ ਬਲੌਕ ਪ੍ਰਿੰਟ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣਨੇ ਆ ਜੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੇ ਲਈ ਪਰਚੇਜ਼ ਕਰ ਸਕਦੇ ਹੋ ਜੀ। ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਹੁਣ ਆਪਾਂ ਤੁਹਾਡੇ ਲਈ ਅੱਗੇ ਗਰਮੀਆਂ ਦੇ ਆਫਰਸ ਲੈ ਕੇ ਆ ਰਹੇ ਹਾਂ, ਸੋ ਤੁਸੀਂ ਚੈਨਲ ਤੇ ਬਣੇ ਰਹਿਣਾ। ਅਗਰ ਪਹਿਲੀ ਵਾਰ ਦੇਖ ਰਹੇ ਹੋ ਵੀਡੀਓ ਨੂੰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਤੁਸੀਂ ਪ੍ਰੈਸ ਕਰ ਲੈਣਾ ਜੀ, ਸੋ that ਤੁਹਾਨੂੰ ਨੋਟੀਫਿਕੇਸ਼ਨਸ ਆ ਜਿਹੜੇ ਉਹ ਟਾਈਮਲੀ ਮਿਲ ਜਾਣ।